ਆਪਾਂ ਆ ਗਏ ਹਾਂ ਆਪਣੀ ਕਿਚਨ ਦੇ ਵਿੱਚ ਤੇ ਆਪਾਂ ਤਿਆਰੀ ਸ਼ੁਰੂ ਕਰ ਲਈ ਹੈ। ਤੇ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਬਿਨਾ ਤੰਦੂਰ ਤੰਦੂਰੀ ਰੋਟੀ। ਤੇ ਆਪਾਂ ਨੇ ਆਟਾ ਵੀ ਗੁੰਨ ਕੇ ਰੱਖ ਲਿਆ ਤੇ ਦੋ ਤਵੇ ਰੱਖ ਲਏ ਨੇ। ਵੈਸੇ ਆਪਾਂ ਇੱਕੋ ਹੀ ਯੂਜ਼ ਕਰਾਂਗੇ, ਤੇ ਜੇ ਸਾਨੂੰ ਲੱਗਿਆ ਵੀ ਅਗਰ ਜ਼ਿਆਦਾ ਲੱਗ ਰਿਹਾ ਤੇ ਆਪਾਂ ਦੋ ਕਰ ਲਾਂਗੇ, ਅਦਰਵਾਈਜ਼ ਆਪਾਂ ਇੱਕ ਦੇ ਉੱਤੇ ਹੀ ਬਣਾਵਾਂਗੇ। ਤੇ ਇੱਦਾਂ ਆਪਾਂ ਨੇ ਪੇੜਾ ਲੈ ਲੈਣਾ, ਪੇੜਾ ਥੋੜ੍ਹਾ ਜਿਹਾ ਭਾਰੀ ਰੱਖਾਂਗੇ, ਜਿੱਦਾਂ ਆਪਾਂ ਰੋਟੀ ਬਣਾਉਂਦੇ ਹਾਂ ਉੱਥੋਂ ਆਪਾਂ ਨੇ ਥੋੜ੍ਹਾ ਜਿਹਾ ਭਾਰੀ ਰੱਖਣਾ। ਜਿਹੜੀ ਤੰਦੂਰ ਦੀ ਰੋਟੀ ਹੁੰਦੀ ਹੈ, ਥੋੜ੍ਹੀ ਜਿਹੀ ਇਹ ਭਾਰੀ ਬਣਾਈਏ ਤੇ ਜ਼ਿਆਦਾ ਸਵਾਦ ਲੱਗਦੀ ਹੈ। ਬਾਕੀ ਤੁਹਾਡੀ ਇੱਛਾ, ਤੁਸੀਂ ਛੋਟੀ ਵੀ ਬਣਾ ਸਕਦੇ ਹੋ, ਤੇ ਵੈਸੇ ਜਿਹੜੀ ਤੰਦੂਰ ਦੀ ਰੋਟੀ ਥੋੜ੍ਹੀ ਜਿਹੀ ਭਾਰੀ ਵੀ ਵਧੀਆ ਲੱਗਦੀ ਹੈ। ਤੇ ਇੱਦਾਂ ਹੀ ਆਪਾਂ ਨੇ ਇਹਨੂੰ ਵੇਲ ਲੈਣਾ, ਜਿੱਦਾਂ ਆਪਾਂ ਨੋਰਮਲ ਰੋਟੀ ਵੇਲਦੇ ਹਾਂ। ਤੇ ਇਸ ਤਰ੍ਹਾਂ ਆਪਾਂ ਵੇਲਣੇ ਨਾਲ ਵੇਲ ਲੈਣੀ ਹੈ ਤੇ ਉੱਤੇ ਲਗਾ ਦੇਣਾ ਪਾਣੀ। ਤੇ ਪਾਣੀ ਲਗਾਉਣਾ ਬਹੁਤ ਜ਼ਰੂਰੀ ਹੈ, ਜੇ ਪਾਣੀ ਨਹੀਂ ਲਗਾਵਾਂਗੇ ਤਾਂ ਰੋਟੀ ਤਵੇ ਦੇ ਨਾਲ ਨਹੀਂ ਚਿਪਕੇਗੀ। ਤੇ ਜਿਹੜੀ ਪਾਣੀ ਵਾਲੀ ਸਾਈਡ ਹੈ ਉਹ ਆਪਾਂ ਤਵੇ ਦੇ ਉੱਤੇ ਪਾ ਦੇਣੀ ਹੈ ਤੇ ਸੁੱਕੀ ਸਾਈਡ ਜਿਹੜੀ ਉਹ ਉੱਪਰ ਰੱਖਣੀ ਆਪਾਂ ਨੇ। ਤੇ ਤਵਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ ਤੇ ਰੋਟੀ ਆਪਾਂ ਨੇ ਪਾ ਦਿੱਤੀ ਹੈ। ਤੇ ਇਹਦੇ ਬਾਅਦ ਆਪਾਂ ਨੇ ਤਵੇ ਨੂੰ ਉਲਟਾ ਕੇ ਇਸ ਤਰ੍ਹਾਂ ਰੋਟੀ ਨੂੰ ਸਾਰੇ ਪਾਸਿਓਂ ਸੇਕ ਲੈਣਾ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਜਿਹੜੀ ਸਾਡੀ ਤੰਦੂਰ ਦੀ ਰੋਟੀ ਬਹੁਤ ਸੌਖੇ ਤਰੀਕੇ ਨਾਲ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਆਹ ਦੇਖੋ, ਆਪਾਂ ਹੌਲੀ ਹੌਲੀ ਸੇਕਣਾ ਬਹੁਤ ਹੀ ਆਰਾਮ ਆਰਾਮ ਨਾਲ। ਇਹ ਦੇਖੋ, ਥੋੜ੍ਹੀ ਥੋੜ੍ਹੀ ਜਿਹੀ ਇਹਦੇ ਉੱਤੇ ਜਿਹੜੇ ਬੱਬਲਸ ਆਉਣ ਲੱਗ ਗਏ ਨੇ। ਤੇ ਇਸੇ ਤਰ੍ਹਾਂ ਆਪਾਂ ਹੋਰ ਸਾਰੇ ਪਾਸੋਂ ਸੇਕ ਲਵਾਂਗੇ ਇਹਨੂੰ। ਤਾਂ ਇਸ ਤਰ੍ਹਾਂ ਤਰੀਕੇ ਨਾਲ ਜਿਹੜੀ ਤੰਦੂਰ ਦੀ ਰੋਟੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਆਹ ਦੇਖੋ, ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਰੱਖ ਦੇਵਾਂਗੇ ਤੇ ਇਹ ਚੰਗੀ ਤਰ੍ਹਾਂ ਜਦੋਂ ਰੜ ਜਾਂਦੀ ਹੈ ਤੇ ਇਹ ਬਹੁਤ ਹੀ ਸਵਾਦ ਲੱਗਦੀ ਹੈ ਖਾਣ 'ਚ। ਤੇ ਆਹ ਦੋਨੋਂ ਸਾਈਡ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਦੇਖੋ ਕਿੰਨੀ ਵਧੀਆ ਰੋਟੀ ਬਣ ਕੇ ਆਪਣੀ ਇੱਕ ਤਿਆਰ ਹੋ ਗਈ ਹੈ। ਤੇ ਨਾ ਸਾਨੂੰ ਤੰਦੂਰ ਦੀ ਲੋੜ ਪਈ ਹੈ ਤੇ ਤਵੇ ਦੇ ਉੱਤੇ ਆਪਾਂ ਨੇ ਬਣਾ ਕੇ ਇਹਨੂੰ ਤਿਆਰ ਕਰ ਲਿਆ। ਤੇ ਇਸੇ ਤਰ੍ਹਾਂ ਆਪਾਂ ਨੇ ਦੂਜੀ ਰੋਟੀ ਨੂੰ ਵੀ ਪਾਣੀ ਲਗਾ ਲਿਆ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦਾਂਗੇ। ਮੈਂ ਤੁਹਾਨੂੰ ਫਿਰ ਦਿਖਾ ਦਿੰਦੀ ਹਾਂ। ਤਵੇ ਨੂੰ ਆਪਾਂ ਨੇ ਪਲਟਾਉਣਾ ਹੈ, ਪਹਿਲੇ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ ਇੱਕ ਸਾਈਡ ਤੋਂ। ਜਿੱਦਾਂ ਇੱਕ ਸਾਈਡ ਤੋਂ ਥੱਲੋਂ ਦੀ ਸਿੱਕ ਜਾਏਗੀ, ਉਹਦੇ ਬਾਅਦ ਆਪਾਂ ਮੁੱਧਾ ਪਾਵਾਂਗੇ। ਇੱਦਾਂ ਆਪਾਂ ਨੇ ਤਵੇ ਨੂੰ ਪਲਟਾ ਕੇ ਚੰਗੀ ਤਰ੍ਹਾਂ ਸੇਕ ਲੈਣਾ ਹੈ। ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਰੋਟੀ ਦੂਜੀ ਵੀ ਬਣ ਕੇ ਤਿਆਰ ਹੋ ਗਈ ਹੈ। ਤੇ ਜਿੱਦਾਂ ਹੀ ਚੰਗੀ ਤਰ੍ਹਾਂ ਸਿੱਕ ਜਾਏਗੀ, ਫਿਰ ਆਪਾਂ ਇਹਨੂੰ ਚਿਮਟੇ ਦੇ ਨਾਲ ਇਸ ਤਰ੍ਹਾਂ ਲਾਹ ਲਵਾਂਗੇ। ਆਹ ਦੇਖੋ ਜੀ, ਕਿੰਨੀ ਸੋਹਣੀ ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੇ ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਤੇ ਦੋ ਰੋਟੀਆਂ ਆਪਣੀਆਂ ਤਿਆਰ ਹੋ ਗਈਆਂ ਨੇ। ਤੇ ਜਦੋਂ ਵੀ ਆਪਣਾ ਜੀਅ ਕਰੇ ਤਾਂ ਆਪਾਂ ਤੰਦੂਰ ਦੀ ਰੋਟੀ ਘਰ ਦੇ ਵਿੱਚ ਹੀ ਬਹੁਤ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ।
ਤਾਂ ਇਸੇ ਤਰ੍ਹਾਂ ਹੀ ਦੇਖੋ ਆਪਾਂ ਨੇ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਤੇ ਜੇ ਵੀਡੀਓ ਮੇਰੀ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਇਸੇ ਚੈਨਲ ਦੇ ਉੱਤੇ ਮੈਂ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੀ ਰਹਿੰਦੀ ਹਾਂ। ਹੋਰ ਵੀ ਮੈਂ ਕੋਸ਼ਿਸ਼ ਕਰਾਂਗੀ ਤੁਹਾਡੇ ਲਈ ਹੋਰ ਵੀ ਬਹੁਤ ਵਧੀਆ ਤੋਂ ਵਧੀਆ ਰੈਸਪੀਜ਼ ਲੈ ਕੇ ਆਵਾਂ ਇਸੇ ਚੈਨਲ ਦੇ ਉੱਤੇ। ਤੇ ਤੁਹਾਡਾ ਆਪਣਾ ਚੈਨਲ Gill Punjabi cooking ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਦੇਖੋ ਜੀ, ਇਹ ਰੋਟੀ ਵੀ ਜਿਹੜੀ ਆਪਣੀ ਹੈ ਸਿੱਕ ਕੇ ਤਿਆਰ ਹੋ ਗਈ ਹੈ। ਆਪਾਂ ਥੋੜ੍ਹਾ ਜਿਹਾ ਹੋਰ ਸੇਕ ਲਾਂਗੇ, ਥੋੜ੍ਹੀ ਜਿਹੀ ਇਹ 'ਚ ਰਹਿੰਦੀ ਸੀਗੀ ਕਸਰ, ਤੇ ਸਾਰੀ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਵਾਂਗੇ। ਤੇ ਆਪਣੀ ਜਿਹੜੀ ਰੋਟੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ।
ਚਲਾ ਲੈ। Thank you.
ਤਾਂ ਦੇਖੋ ਜੀ, ਆਹ ਵੀ ਰੋਟੀ ਆਪਣੀ ਬਣ ਕੇ ਤਿਆਰ ਹੈ। ਤੇ ਇਸੇ ਤਰ੍ਹਾਂ ਆਪਾਂ ਤਿੰਨ ਚਾਰ ਰੋਟੀਆਂ ਬਣਾ ਕੇ ਮੈਂ ਪਹਿਲੇ ਤੁਹਾਨੂੰ ਸਰਵ ਕਰਕੇ ਦਿਖਾ ਦੂੰਗੀ। ਤੇ ਇਹ ਜਿਹੜੀ ਆਪਾਂ ਨੇ ਪਾਈ ਹੈ ਦੂਸਰੀ ਰੋਟੀ, ਇਹ ਵੀ ਆਪਣੀ ਸਿੱਕ ਕੇ ਤਿਆਰ ਹੋ ਗਈ। ਤੇ ਸਾਰੀਆਂ ਰੋਟੀਆਂ ਆਪਾਂ ਨੇ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਆਪਾਂ ਹੁਣ ਇਹਨੂੰ ਸਰਵ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਬਹੁਤ ਹੀ ਵਧੀਆ। ਨਾਲ ਮੈਂ ਬਣਾਈ ਸੀ ਆਲੂ ਪਕੌੜਿਆਂ ਦੀ ਸਬਜ਼ੀ। ਤੇ ਆ ਦੇਖੋ, ਸਬਜ਼ੀ ਵੀ ਜਿਹੜੀ ਆਪਣੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜੇ ਇਹਦੀ ਵੀ ਰੈਸਪੀ ਤੁਸੀਂ ਦੇਖਣੀ ਤੇ ਮੈਂ ਬਹੁਤ ਛੇਤੀ ਆਪਣੇ ਚੈਨਲ ਤੇ ਲੈ ਕੇ ਆ ਰਹੀ ਹਾਂ। ਹੋਰ ਵੀ ਵਧੀਆ ਵਧੀਆ ਰੈਸਪੀਜ਼ ਮੈਂ ਤੁਹਾਡੇ ਲਈ ਲੈ ਕੇ ਆ ਰਹੀ ਹਾਂ ਤੇ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰ ਲਵੋ। ਤੇ ਮਿਲਾਂਗੇ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।